ਕਬੀਰ ਬੇੜਾ ਜਰਜਰਾ ਫੂਟੇ ਛੇਂਕ ਹਜ਼ਾਰ। ਅਸਤ ਕੱਲ੍ਹ ਆਪਾਂ ਬੇੜੇ ਦੇ ਕੀਤੇ ਸਨ, ਇਹ ਸਰੀਰ ਰੂਪੀ ਬੇੜਾ। ਕਈ ਸੱਜਣਾਂ ਨੇ ਜੀਵਨ ਰੂਪੀ ਬੇੜਾ ਕਿਹਾ, ਪਰ ਗੱਲ ਤਾਂ ਸਰੀਰ ਹੀ ਜੀਵਨ ਜੀ ਰਿਹਾ। ਕਹਿੰਦੇ ਇਹ ਸਰੀਰ ਬੇੜਾ ਜਿਹੜਾ ਹੈ, ਇਹ ਜਰਜਰਾ ਹੋ ਗਿਆ, ਇਹ ਪੁਰਾਣਾ ਹੋ ਗਿਆ, ਗਲਦਾ ਪਿਆ, ਬੁਢੇਪਾ ਆ ਗਿਆ ਇਹਦੇ ਤੇ, ਇਹ ਇਹਨੂੰ ਖਾ ਗਿਆ ਹੈ। ਇਹ ਜਵਾਨੀ ਨੂੰ ਕੋਈ ਨਹੀਂ ਖਾ ਸਕਦਾ ਜੀ। ਸੱਚੀ ਜੇ ਜਦੋਂ ਬੰਦੇ ਕੋਲ ਜਵਾਨੀ ਹੁੰਦੀ ਹੈ, ਉਦੋਂ ਕਿਸੇ ਦੀ ਪਰਵਾਹ ਨਹੀਂ ਕਰਦਾ। ਜਿਸ ਬੁਢੇਪੇ ਨੂੰ ਆਪਾਂ ਨਿਰਬਲ ਕਹਿੰਦੇ ਆ ਨਾ, ਇਸ ਬੁਢੇਪੇ 'ਚ ਇੰਨੀ ਤਾਕਤ ਹੈ, ਜਵਾਨੀ ਨੂੰ ਖਾਂਦਾ ਹੀ ਬੁਢੇਪਾ ਹੈ। ਭਾਵੇਂ ਆਪਾਂ ਕਹਿੰਦੇ ਹਾਂ ਬੁਢੇਪਾ ਕਮਜ਼ੋਰ ਹੈ, ਪਰ ਨਾ, ਗੁਰੂ ਸਾਹਿਬ ਨੇ ਕਿਹਾ, ਜਰ ਆਈ ਜੋਬਨ ਹਾਰਿਆ। ਜਵਾਨੀ ਹਾਰ ਜਾਂਦੀ, ਜਵਾਨੀ ਕਿਸੇ ਤੋਂ ਨਹੀਂ ਹਾਰਦੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਜਦੋਂ ਬੁਢੇਪਾ ਆਇਆ, ਉਹਨੇ ਜਵਾਨੀ ਨੂੰ ਖਾ ਲਿਆ। ਇੱਥੇ ਮੈਂ ਅਰਜ਼ ਕਰਾਂਗਾ ਕਿ ਸਰੀਰ ਹੋ ਚੁੱਕਾ ਹੈ ਬਿਰਧ, ਬੇੜਾ ਜਰਜਰ ਹੈ, ਜਿਹਨੂੰ ਸਤਿਗੁਰਾਂ ਨੇ ਕਿਹਾ ਕਿ ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਇਹ ਚੋਲਾ ਪੁਰਾਣਾ ਹੋ ਗਿਆ, ਬੇੜਾ ਜਰਜਰਾ ਹੋ ਗਿਆ। ਤੇ ਮਹਾਰਾਜ ਕਹਿੰਦੇ ਨੇ, ਫੂਟੇ ਛੇਂਕ ਹਜ਼ਾਰ, ਇਹਦੇ ਵਿੱਚ ਹਜ਼ਾਰਾਂ ਸੁਰਾਖ ਪੈ ਗਏ ਨੇ, ਇਹਦੇ ਵਿੱਚ ਹਜ਼ਾਰਾਂ ਛੇਕ ਨਿੱਕੇ ਨਿੱਕੇ ਬਣ ਗਏ ਆ। ਤੇ ਜਿਸ ਬੇੜੇ 'ਚ ਦੋ ਕੁ ਸੁਰਾਖ ਪੈ ਜਾਣ ਨਾ, ਉਹ ਡੁੱਬੇ ਹੀ ਡੁੱਬਾ। ਤੇ ਜਿਹਦੇ ਵਿੱਚ ਹਜ਼ਾਰਾਂ ਸੁਰਾਖ ਪੈ ਜਾਣ, ਛੇਦ ਹੋ ਜਾਣ, ਛੇਕ ਪੈ ਜਾਣ, ਪਿਆਰਿਓ ਯਾਦ ਰੱਖਿਓ, ਉਸ ਬੇੜੇ ਦੇ ਤਰਨ ਦਾ ਕੋਈ ਵੀ ਮੌਕਾ ਨਹੀਂ, ਉਹ ਡੁੱਬੇਗਾ, ਡੁੱਬੇਗਾ। ਫਿਰ ਇਹ ਛੇਕ ਐਸੇ ਨੇ, ਮੰਜੇ ਤੇ ਪਏ ਹੋਏ ਵੀ ਛੇਕ ਪਈ ਜਾਂਦੇ ਆ। ਉਹ ਫੁਰਨਿਆਂ ਦੇ ਛੇਕ ਨੇ, ਉਹ ਔਗਣਾਂ ਦੇ ਛੇਕ ਨੇ, ਉਹ ਕੀਤੇ ਹੋਏ ਸੰਸਕਾਰਾਂ ਦੇ ਛੇਕ ਨੇ। ਮੈਂ ਇੱਥੋਂ ਤੱਕ ਬੇਨਤੀ ਕਰਾਂ, ਸਰੀਰ ਨਿਰਬਲ ਹੋ ਜਾਂਦਾ ਹੈ, ਤਨ ਨਿਰਬਲ ਹੋ ਜਾਂਦਾ ਹੈ, ਤਨ ਨੂੰ ਬੁਢੇਪਾ ਖਾ ਜਾਂਦਾ ਹੈ, ਪਰ ਬੰਦਾ ਮੰਜੇ ਤੇ ਪਿਆ ਹੋਇਆ ਵੀ ਜਿਹੜਾ ਇਨਸਾਨ ਹੈ ਨਾ, ਸੱਚ ਇਹ ਵੇ ਕਿ ਉਸ ਦੇ ਅੰਦਰ ਚਿੰਤਨ ਉਹੀ ਚੱਲਦਾ ਹੈ ਜਿਹੜਾ ਪਾਪ ਉਹਨੇ ਜਵਾਨੀ ਵਿੱਚ ਕੀਤਾ ਹੁੰਦਾ ਹੈ। ਇਸ ਬੇਨਤੀ ਨੂੰ ਸੁਣਿਓ ਜੀ, ਮੈਂ ਸ਼ਬਦ ਵਰਤ ਰਿਹਾ, ਇੰਦਰੀਆਂ ਦਾ ਕਮਜ਼ੋਰ ਹੋ ਜਾਣਾ ਵੱਖਰੀ ਗੱਲ ਹੈ, ਪਰ ਮਨ ਦੇ ਫੁਰਨੇ ਮਰ ਜਾਣੇ, ਰੱਬ ਕਿਰਪਾ ਕਰੇ ਤਾਂ ਤਾਂ ਹੈ। ਬੰਦੇ ਦੇ ਸਰੀਰ ਦੇ ਅੰਗ ਨਹੀਂ ਕੰਮ ਕਰ ਰਹੇ, ਇੰਦਰੀਆਂ ਨਹੀਂ ਕੰਮ ਕਰ ਰਹੀਆਂ, ਪਰ ਯਾਦ ਰੱਖਿਓ, ਜੋ ਕੁਝ ਉਹਨੇ ਇੰਦਰੀਆਂ ਨਾਲ ਭੋਗਿਆ ਹੈ, ਉਸ ਭੋਗੇ ਹੋਏ ਦਾ ਚਿੰਤਨ ਬੰਦੇ ਨੂੰ ਮਰਦੇ ਦਮ ਤੱਕ ਨਹੀਂ ਛੱਡਦਾ ਪਿਆ। ਉਹੀ ਤਾਂ ਛੇਕ ਪੈ ਗਏ ਆ ਨਾ। ਹਰਵੇ ਹਰਵੇ ਤਿਰ ਗਏ, ਜਿਹੜੇ ਹੌਲੇ ਸਨ, ਜਿਹੜੇ ਬਿਲਕੁਲ ਹਲਕੇ ਸਨ, ਜਿਨ੍ਹਾਂ ਨੇ ਕਿਸੇ ਦਾ ਭਾਰ ਨਹੀਂ ਚੁੱਕਿਆ, ਮਹਾਰਾਜ ਕਹਿੰਦੇ ਨੇ ਉਹ ਤਰ ਗਏ ਨੇ। ਡੂਬੇ ਜਿਨ ਸਿਰ ਭਾਰ, ਜਿਨ੍ਹਾਂ ਨੇ ਲੋਕਾਂ ਦਾ ਭਾਰ ਸਿਰ ਤੇ ਚੁੱਕ ਲਿਆ, ਉਹ ਡੁੱਬ ਗਏ।